ਮੰਨ ਲਓ ਆਪਾਂ ਨੂੰ ਕੋਈ ਵਿਆਹ ਸ਼ਾਦੀ ਆ ਗਿਆ ਹਨਾ, ਤੇ ਆਪਣਾ ਬਹੁਤੀਆਂ ਭੈਣਾਂ ਦਾ ਹੋ ਸਕਦਾ ਆਪਣਾ ਪਰਸਨਲੀ ਘੱਟ ਹੋਵੇ, ਪਰ ਬਹੁਤੀਆਂ ਭੈਣਾਂ ਦਾ ਕੀ ਹੁੰਦਾ ਕਿ ਵਿਆਹ ਜਾਂ ਪਾਰਟੀ ਮਹੀਨੇ ਨੂੰ ਆ ਜਾਂ ਵੀਹ ਦਿਨਾਂ ਨੂੰ ਆ, ਉਸ ਤੋਂ ਪਹਿਲਾਂ ਵਾਲੇ ਜਿਹੜੇ ਉੱਥੇ ਆਪਾਂ ਜਿਹੜਾ ਇੰਜੋਏ ਕਰਨਾ ਵੱਖਰੀ ਗੱਲ ਆ, ਤੇ ਉਸ ਤੋਂ ਜਿਹੜੇ ਪਹਿਲਾਂ ਵਾਲੇ ਵੀਹ ਦਿਨ ਇਸ Tention 'ਚ ਜਾਣੇ ਆ ਕਿ ਮੈਂ ਕੀ ਪਾਉਣਾ, ਮੇਰਾ ਸਭ ਤੋਂ ਸੋਹਣਾ ਸੂਟ ਹੋਣਾ ਚਾਹੀਦਾ, ਸਭ ਤੋਂ ਵਧੀਆ ਜਵੈਲਰੀ ਹੋਣੀ ਚਾਹੀਦੀ ਹੈ, ਮੈਂ ਕਿਸੇ ਤੋਂ ਘੱਟ ਸੋਹਣੀ ਨਹੀਂ ਲੱਗਣੀ ਚਾਹੀਦੀ।
ਹਾਂਜੀ। ਹੂੰ, ਹੂੰ। ਹੂੰ, ਹੂੰ। ਹਾਂਜੀ। ਹੂੰ, ਹੂੰ। ਹੂੰ। ਹੂੰ, ਹੂੰ।
ਉਸ ਪਰਿਵਾਰ ਦੇ ਜਿਹੜੇ ਬਾਕੀ ਬੱਚਿਆਂ ਦੇ ਜਾਂ ਫੈਮਿਲੀ ਦੇ ਉਹ ਤਿਆਰੀਆਂ ਉਹਨੇ ਮਿੰਟੋ ਮਿੰਟ ਹੀ ਕਰ ਦੇਣਾ, ਫਲਾਣੇ ਦੇ ਆਹ ਪਾ ਦੇਣਾ ਤੇ ਆਹ ਪਵਾ ਦੇਣਾ। ਜਿਹੜਾ ਆਪਦਾ ਰਹਿਣਾ ਨਾ, ਮੈਂ ਕਿਵੇਂ ਤਿਆਰ ਹੋਣਾ, ਕਿੱਥੋਂ ਹੋਣਾ, ਕਿਵੇਂ ਲੱਗਣੀ ਆ, ਉੱਥੇ ਕੌਣ ਆਉਣਾ, ਕਿਹਨੂੰ ਮੈਂ ਕਿਵੇਂ ਦੇਖਣਾ, ਕਿਹਨੂੰ ਮੈਂ ਕਿਵੇਂ ਮਿਲਣਾ, ਜਾਂ ਮੈਂ ਸਭ ਵਧੀਆ ਲੱਗੂੰਗੀ ਕਿ ਨਹੀਂ ਲੱਗੂੰਗੀ, ਹਨਾ।
ਸਹੀ ਹੂੰ। ਹੂੰ, ਹੂੰ। ਹੂੰ, ਹੂੰ।
ਜਿਹੜੇ ਪਹਿਲਾਂ ਵਾਲੇ ਦਸ ਵੀਹ ਦਿਨ ਨਾ ਇਸ ਸਟ੍ਰੈਸ 'ਚ ਕਰ ਲੈਣੇ ਕਿ ਮੈਂ ਸਭ ਤੋਂ ਵਧੀਆ ਲੱਗਣੀ ਚਾਹੀਦੀ ਹੈ, ਮੇਰੇ ਸਭ ਤੋਂ ਵਧੀਆ ਕੱਪੜੇ ਹੋਣੇ ਚਾਹੀਦੇ। ਉੱਥੇ ਜਾ ਕੇ ਪਤਾ ਨਹੀਂ ਕਿਸੇ ਨੇ ਨੋਟ ਕਰਨਾ ਕਿ ਨਹੀਂ ਕਰਨਾ, ਕਿਸੇ ਨੇ ਕਹਿਣਾ ਤੁਹਾਨੂੰ ਸੋਹਣੇ ਲੱਗਦੇ ਆ ਕਿ ਨਹੀਂ ਕਹਿਣਾ।
ਹੂੰ, ਹੂੰ। ਬਿਲਕੁਲ। ਹੂੰ, ਹੂੰ।
ਉੱਥੇ ਜਾ ਕੇ ਤੁਸੀਂ ਜਿਹੜੇ ਦੋ ਘੰਟਿਆਂ ਦੀ ਖੁਸ਼ੀ ਦੇ ਲਈ ਉੱਥੇ ਉਹ ਵੀ ਇੰਜੋਏ ਪਤਾ ਨਹੀਂ ਵਧੀਆ ਕਰੋਗੇ ਜਾ ਕੇ ਕਿ ਨਹੀਂ ਕਰੋਗੇ, ਤਾਂ ਤੁਸੀਂ ਜਿਹੜੇ ਪਹਿਲਾਂ ਵਾਲੇ ਵੀਹ ਦਿਨ ਵੀ ਤੁਸੀਂ ਗਵਾ ਲਏ।
ਹੂੰ, ਹੂੰ।
ਬਹੁਤ ਜ਼ਿਆਦਾ ਔਰਤਾਂ ਦਾ ਮੈਂ ਇਹ ਚੀਜ਼ ਦੇਖਿਆ ਕਿ ਹਾਏ ਵਿਆਹ ਜਾਣਾ, ਕੀ ਪਾਉਂਗੀ ਸਮਝ ਨਹੀਂ ਆਉਂਦੀ, ਮੈਂ ਕੀ ਬਣਾਵਾਂ, ਕਿਹੋ ਜਿਹਾ ਸੂਟ ਬਣਾਵਾਂ, ਹਨਾ।
ਬਿਲਕੁਲ। ਮੈਂ ਸਹਿਮਤ ਹਾਂ ਤੁਹਾਡੀ ਗੱਲ ਨਾਲ ਭੈਣੇ, ਬਿਲਕੁਲ।
ਹੂੰ।
ਪਰ ਵੇਖੋ, ਗੱਲ ਉੱਥੇ ਹੀ ਆ ਜਾਂਦੀ ਕਿ ਜਿਹੜਾ ਆਪਣਾ ਅੱਜ ਕੱਲ੍ਹ ਮਾਹੌਲ ਬਦਲ ਗਿਆ, ਸਾਰਾ ਕੁੱਝ ਬਦਲ ਗਿਆ।
ਹਾਂਜੀ।
ਚਲੋ ਇਹ ਠੀਕ, ਇਹ ਚੀਜ਼ ਵੀ ਹੈਗੀ ਕਿ ਮੰਨ ਲਓ ਤੁਸੀਂ ਸੋਚ ਰਹੇ ਆ ਹਨਾ, ਆਪਾਂ ਤੁਸੀਂ ਵੀ ਵਿਆਹ ਜਾਣਾ, ਮੰਨ ਲਓ ਮੈਂ ਵੀ ਵਿਆਹ ਜਾਣਾ ਹੈ, ਚਲੋ ਆਪਾਂ ਚਲੇ ਗਏ, ਤੇ ਵਿਆਹ ਤੇ ਜਾ ਕੇ ਜਦੋਂ ਮੈਂ ਤੁਹਾਡੇ ਵੱਲ ਦੇਖੂੰਗੀ ਨਾ, ਮੈਂ ਪਹਿਲੀ ਚੀਜ਼ ਇਹ ਨੋਟ ਕਰਨੀ ਆ ਵੀ ਕਿਤੇ ਤੁਸੀਂ ਉਹ ਸੂਟ ਤਾਂ ਨਹੀਂ ਪਾਇਆ ਜਿਹੜਾ ਪਹਿਲਾਂ ਵੀ ਪਾਇਆ ਸੀਗਾ, ਹਨਾ।
ਹਾਂਜੀ। ਜਿਹੜਾ ਪਹਿਲਾਂ ਪਾਇਆ ਸੀ। ਹਾਂਜੀ, ਬਿਲਕੁਲ।
ਤੇ ਫਿਰ ਇੱਥੋਂ ਤੱਕ ਹੀ ਨਹੀਂ, ਫਿਰ ਮੈਂ ਤੁਹਾਨੂੰ ਸਾਰਿਆਂ ਦੇ ਸਾਹਮਣੇ ਬੈਠਿਆਂ ਚ ਤੁਹਾਨੂੰ ਇਹ ਵੀ ਕਹੂੰਗੀ, ਆਹ ਸੂਟ ਤਾਂ ਤੂੰ ਫਲਾਣੇ ਵਿਆਹ ਤੇ ਨਹੀਂ ਸੀ ਪਾਇਆ ਭੈਣੇ, ਹਨਾ।
ਬਿਲਕੁਲ, ਹਾਂ।
ਜਦੋਂ ਇਹ ਗੱਲ ਹੁੰਦੀ ਆ ਨਾ, ਫਿਰ ਉੱਥੇ ਮੰਨ ਲਓ ਵੀ ਉਹ ਜਿਹੜੀਆਂ ਚਾਰ ਬੀਬੀਆਂ ਦੇ ਵਿੱਚ ਬੈਠੀਆਂ ਚ ਮੈਂ ਤੁਹਾਨੂੰ ਇਹ ਗੱਲ ਕਹੀ ਆ ਨਾ, ਉਹ ਸੁਣ ਕੇ ਤੁਹਾਨੂੰ ਲੱਗੂਗਾ ਵੀ ਬਸ ਪਤਾ ਹੀ ਨਹੀਂ ਵੀ ਖਤਮ ਆ ਹੁਣ, ਹਾਂ ਵੀ ਬਸ ਪਤਾ ਨਹੀਂ ਹਨਾ ਕੀ ਹੋ ਗਿਆ।
ਬਸ ਪਹਾੜ ਟੁੱਟ ਗਿਆ, ਬਸ ਮੇਰੀ ਬੇਇੱਜ਼ਤੀ ਕਰਤੀ, ਹਾਂ ਇਹ ਹੋ ਗਿਆ। ਹਾਂਜੀ, ਬਿਲਕੁਲ।
ਤੇ ਮੈਨੂੰ ਲੱਗਦਾ ਵੀ ਜੇ ਆਪਾਂ ਓਦਾਂ ਗੱਲ ਕਰਦੇ ਹਾਂ ਵੀ ਆਪਾਂ ਖੁਦ ਵੀ ਸਟ੍ਰੈਸ ਤੋਂ ਬਚੀਏ, ਵੀ ਇਹ ਚੀਜ਼ ਦਾ ਇੱਕ ਮੈਨੂੰ ਲੱਗਦਾ ਹੁਣ ਦੇ ਸਮੇਂ 'ਚ ਬਹੁਤ ਜ਼ਰੂਰੀ ਆ ਇਹ ਚੀਜ਼, ਕਿ ਇਹ ਚੀਜ਼ ਨੂੰ ਔਰਤਾਂ ਸਮਝਣ।
ਬਿਲਕੁਲ, ਹਾਂਜੀ, ਵੀ ਕਿ ਜੇ ਰਿਪੀਟ ਹੋ ਗਿਆ ਸੂਟ ਜਾਂ ਪਾ ਲਿਆ, ਜੇ ਕੈਮਰੇ ਸਾਹਮਣੇ ਵੀ ਆ ਗਿਆ ਤਾਂ ਕੀ ਹੋ ਗਿਆ?
ਹਾਂਜੀ। ਹੂੰ ਹੂੰ। ਬਿਲਕੁਲ।
ਤੁਸੀਂ ਬੰਦੇ ਦੀ ਵੈਲਿਊ ਕਿਉਂ ਨੀ ਆਪਾਂ ਕਰਦੇ ਕਿ ਬੰਦਾ ਅੰਦਰੋਂ ਵਧੀਆ ਜਾਂ ਚੰਗਾ ਜਾਂ ਮਾੜਾ, ਸਾਡੇ ਖੁਸ਼ੀ 'ਚ ਖੁਸ਼ੀ ਮਨਾ ਰਿਹਾ ਕਿ ਨਹੀਂ ਮਨਾ ਰਿਹਾ।
ਹੂੰ ਹੂੰ। ਹਾਂਜੀ, ਬਿਲਕੁਲ।
ਤਾਂ ਸੂਟ ਦਾ ਹਨਾ ਕੀ ਗੱਲ ਹੁੰਦੀ ਹੈ, ਦੇਖੋ ਸਸਤਾ ਮਹਿੰਗਾ ਜਿਹੜਾ ਉਹ ਆਪਾਂ ਹਰੇਕ ਦੀ ਪਹੁੰਚ ਦੇ ਮੁਤਾਬਕ ਆ, ਹਨਾ।
ਹੂੰ ਹੂੰ। ਹਾਂਜੀ। ਬਿਲਕੁਲ। ਹੂੰ ਹੂੰ।
ਪਰ ਮੈਂ ਇੱਕ ਚੀਜ਼ ਭੈਣੇ ਹੋਰ ਵੀ ਨੋਟ ਕੀਤੀ ਆ ਹੁਣ, ਇਹ ਚੀਜ਼ ਵੀ ਜ਼ਰੂਰ ਹੁੰਦੀ, ਜਿਵੇਂ ਹਰ ਇੱਕ ਨੂੰ ਠੀਕ ਆ ਮੰਨਦੇ ਆ ਕਿ ਜਿਹੜਾ ਅਹ, ਸਲਾਹੁਣਾ ਜਾਂ ਜਿਹੜਾ ਕਿਸੇ ਨੂੰ ਐਪਰੀਸ਼ੀਏਟ ਕਰਨਾ ਉਹ ਕੰਮ ਕਰਦਾ, ਹਰੇਕ ਔਰਤ ਨੂੰ ਵੀ ਕਰਦਾ, ਹਰ ਇੱਕ ਨੂੰ ਕਰਦਾ, ਔਰਤਾਂ ਨੂੰ ਥੋੜਾ ਜ਼ਿਆਦਾ ਕਰਦਾ ਕਿ ਜੇ ਕਹਿ ਦਈਏ ਤੂੰ ਬਹੁਤ ਵਧੀਆ, ਬਹੁਤ ਸਿਆਣੀ ਆ, ਬਹੁਤ ਵਧੀਆ, ਤਾਂ ਜ਼ਿਆਦਾ ਖੁਸ਼ ਹੋ ਜਾਂਦੀ ਆ।
ਹੂੰ ਹੂੰ। ਹੂੰ ਹੂੰ। ਹਾਂਜੀ। ਹੂੰ ਹੂੰ। ਹੂੰ ਹੂੰ। ਹਾਂਜੀ।
ਪਰ ਜੇ ਕਿਤੇ ਕਿਸੇ ਔਰਤ ਨੇ ਸਾਰਾ ਜ਼ੋਰ ਤਿਆਰ ਹੋਣ ਤੇ ਲਾਇਆ ਹੋਵੇ, ਕਿਸੇ ਨੇ ਉੱਥੇ ਆਏ ਨਾ ਕਿਹਾ ਹੋਵੇ ਤੂੰ ਸੋਹਣੀ ਲੱਗਦੀ ਆ, ਤਾਂ ਉਹਨੇ ਮੈਨੂੰ ਲੱਗਦਾ ਚਲਾ ਕੇ ਮਾਰਨਾ ਸਾਰਾ ਕੁਝ ਵੀ ਹਾਂ ਮੈਂ ਇੰਨੇ ਪੈਸੇ ਖਰਚ, ਉਹਨਾਂ ਨੇ ਕਹਿਣਾ ਮੇਰੇ ਤੋਂ ਮੱਚਦੀਆਂ ਸੀ ਉਹ, ਉਹ ਮੈਨੂੰ ਵੇਖ ਕੇ ਮੱਚ ਗਈਆਂ, ਉਹਨਾਂ ਨੇ ਮੈਨੂੰ ਤਾਂ ਨਹੀਂ ਸੋਹਣੀ ਕਿਹਾ, ਹਨਾ।
ਮੈਂ ਇੰਨੇ ਪੈਸੇ ਖਰਚ ਕਰਦੇ। ਹਾਂ। ਮੈਂ ਜਿਹੜੀ ਗੱਲ ਮੈਂ ਕਹਿਣ ਲੱਗੀ।
ਦੇਖੋ ਕਿੱਡਾ ਪਹਿਲਾਂ ਤਾਂ ਤੁਸੀਂ ਸਾਰਾ ਕੁਝ ਅਰੇਂਜਮੈਂਟ ਕਰਨ ਤੇ ਟਾਈਮ ਲਾਇਆ।
ਹਾਂਜੀ। ਹਾਂ ਹਾਂ ਬਿਲਕੁਲ।
ਅਗਲੀ ਨੇ ਭਾਵੇਂ ਜਾਣ ਕੇ ਨਾ ਕਿਸੇ ਨੇ ਕਿਹਾ ਹੋਵੇ ਵੀ ਕਰੀ ਜਾਣ ਦੇ, ਫਿਰ ਉਹ ਤੋਂ ਬਾਅਦ ਵਿੱਚ ਆਪਣਾ ਆਪ ਸਾੜਿਆ ਆ ਕੇ ਵੀ ਮੈਨੂੰ ਤਾਂ ਦੇਖ ਕੇ ਮੱਚ ਗਏ, ਕੀ ਫਾਇਦਾ ਨਿਕਲਿਆ, ਹਨਾ?
ਹੂੰ ਹੂੰ। ਹਾਂਜੀ। ਹੂੰ ਹੂੰ। ਮੈਨੂੰ ਲੱਗਦਾ ਭੈਣੇ, ਪਹਿਲੀ ਗੱਲ ਤਾਂ ਇਹ ਇਹੀ ਹੋਣੀ ਚਾਹੀਦੀ ਆ ਕਿ ਜਦੋਂ ਤੁਸੀਂ ਆਪਣੇ ਆਪ ਵੱਲ ਦੇਖੋ, ਹਨਾ, ਜਾਂ ਇੱਕ ਸ਼ੀਸ਼ੇ 'ਚ ਤੁਸੀਂ ਆਪਣੇ ਆਪ ਨੂੰ ਦੇਖ ਰਹੇ ਹੋ, ਉਹ ਵੱਖਰੀ ਗੱਲ ਆ, ਹਨਾ।
ਹਾਂਜੀ। ਹਾਂਜੀ।
ਪਰ ਪਤਾ ਨੀ ਵੀ ਕਿੰਨਾ ਕੁ ਜ਼ਰੂਰੀ ਹੁੰਦਾ ਵੈਸੇ ਵੇਖਣਾ ਸ਼ੀਸ਼ੇ 'ਚ, ਕਿ ਮਤਲਬ ਇਹ ਚੀਜ਼ ਵੇਖਣੀ ਵੀ ਹਾਂ ਮੈਂ ਸੋਹਣੀ ਲੱਗ ਰਹੀ ਹਾਂ ਜਾਂ ਨਹੀਂ ਲੱਗ ਰਹੀ, ਹਨਾ।
ਹਾਂ। ਬਿਲ
ਪਹਿਲੀ ਚੀਜ਼ ਤਾਂ ਮੈਨੂੰ ਲੱਗਦਾ ਮੋਸਟਲੀ ਸਾਰੇ ਵੈਸੇ ਕਰਦੇ ਆ ਕਿ ਸ਼ੀਸ਼ੇ 'ਚ ਆਪਣੇ ਆਪ ਨੂੰ ਦੇਖੋ ਵੀ ਤੁਸੀਂ ਆਪਣੇ ਆਪ ਨੂੰ ਸੋਹਣੇ ਲੱਗ ਰਹੇ ਆ ਜਾਂ ਨਹੀਂ।
ਬਿਲਕੁਲ। ਲੱਗ ਰਿਹਾ ਕਿ ਨਹੀਂ,
ਪਰ ਜ਼ਰੂਰੀ ਹੈ ਮੈਨੂੰ ਲੱਗਦਾ ਵੀ ਤੁਸੀਂ ਖੁਦ ਆਪਣੇ ਆਪ ਨੂੰ ਅੰਦਰੋਂ ਦੇਖੋ ਜਾਂ ਖੁਦ ਤੁਸੀਂ ਦੇਖੋ ਵੀ ਮੈਂ ਜਿੱਥੇ ਜਾ ਰਿਹਾ ਵਾਂ, ਮੇਰਾ ਉੱਥੇ ਕਿੱਦਾਂ ਦਾ ਬਿਹੇਵੀਅਰ ਆ, ਲੋਕੀ ਮੈਨੂੰ ਉੱਥੇ ਕਿਹੜੇ ਤਰੀਕੇ ਨਾਲ ਮਿਲ ਰਹੇ ਆ, ਹਨਾ, ਜਾਂ ਕੀ ਗੱਲਬਾਤ ਆ, ਉਹ ਚੀਜ਼ ਵੇਖੋ ਵੀ ਉਹ ਤੋਂ ਤੁਹਾਨੂੰ ਪਤਾ ਲੱਗੂ ਵੀ ਤੁਸੀਂ ਕਿੰਨੇ ਕੁ ਸੋਹਣੇ ਆ, ਹਨਾ।
ਅੰਦਰੋਂ ਅਸੀਂ ਕਿਹੋ ਜਿਹੇ ਹਾਂ। ਹੂੰ। ਮੇਰਾ ਮਾਨ ਸਨਮਾਨ ਹੈ ਕਿ ਨਹੀਂ ਹੈ ਉੱਥੇ, ਹਾਂਜੀ। ਤੁਹਾਡੀ ਕੀ ਵੈਲਿਊ ਉੱਥੇ, ਹਾਂਜੀ।
ਤੇ ਜਿਹੜੀ ਗੱਲ ਮੈਂ ਕਹਿਣ ਲੱਗੀ ਸੀ ਭੈਣੇ ਕਿ ਜਿਹੜੀ ਆਪਾਂ ਇਹ ਵਾਲੀ ਜਿਹੜੀ Tention ਜਾਂ ਸਟ੍ਰੈਸ ਔਰਤਾਂ ਦਾ ਜੇ ਘੱਟ ਕਰਨਾ ਵਾ, ਹਨਾ, ਤੇ ਮੈਨੂੰ ਲੱਗਦਾ ਵੀ ਆਪਾਂ ਨੂੰ ਜਿਵੇਂ ਹੁਣ ਆਪਾਂ ਦੋ ਬੈਠੇ ਆ, ਮੰਨ ਲਓ ਵੀ ਆਪਾਂ ਅੱਜ ਆਪਣੇ ਇੱਕ ਦੂਜੇ ਦੇ ਨਾਲ ਆਪਾਂ ਗੱਲ ਕਰੀਏ ਵੀ ਜੇ ਆਪਾਂ ਕਿਸੇ ਦਾ ਸੂਟ ਰਿਪੀਟ ਹੋਇਆ ਵੀ ਦੇਖਿਆ ਨਾ, ਤੇ ਆਪਾਂ ਉਹਨੂੰ ਕਦੇ ਨਹੀਂ ਕਹਿਣਾ ਵੀ ਤੂੰ ਇਹ ਸੂਟ ਪਹਿਲਾਂ ਵੀ ਪਾਇਆ ਸੀ।
ਹੂੰ। ਕਿਉਂਕਿ ਆਪਾਂ ਤਾਂ ਆਪ ਰਿਪੀਟ ਕਰਦੇ ਹਾਂ। ਆਪਾਂ ਤਾਂ ਜਿੰਨਾ ਚਿਰ ਸੂਟ ਦੀ ਐਨ ਪੂਰੀ ਮਿਹਨਤ ਨਾ ਨਿਕਲੇ, ਓਨਾ ਚਿਰ ਆਪਾਂ ਸੂਟ ਛੱਡਦੇ ਨਹੀਂ ਵੀ ਸੋਹਣਾ ਲੱਗ ਰਿਹਾ, ਹਨਾ।
ਨਹੀਂ ਭੈਣੇ, ਇਹ ਹਾਂ ਨਹੀਂ, ਇਹ ਵੀ ਗੱਲ ਹੈਗੀ ਆ।
ਤੇ ਆਪਾਂ ਨੂੰ ਕਿਉਂ, ਹਾਂ, ਆਪਾਂ ਨੂੰ ਨਹੀਂ, ਜੇ ਆਪਾਂ ਗੱਲ ਕੈਮਰੇ ਅੱਗੇ ਕਹੀਏ ਕਿ ਆਪਾਂ ਤਾਂ ਸੂਟ ਬਹੁਤ ਘੱਟ ਰਿਪੀਟ ਕਰਦੇ ਹਾਂ, ਨਹੀਂ, ਹਰ ਇੱਕ ਔਰਤ ਨੂੰ ਅਹ, ਸਜਣਾ ਧਜਣਾ ਜਾਂ ਸੋਹਣੇ ਸੂਟ ਪਾਉਣ ਦੀ ਸ਼ੌਂਕ ਹੁੰਦਾ।
ਹੂੰ ਹੂੰ। ਹਾਂਜੀ ਬਿਲਕੁਲ। ਹਾਂ ਬਿਲਕੁਲ। ਹੂੰ ਹੂੰ। ਬਿਲਕੁਲ।
ਸ਼ੌਂਕ ਆਪਦੀ ਹੈਸੀਅਤ ਦੇ ਵਿੱਚ ਰਹਿ ਕੇ ਹੋਣਾ ਚਾਹੀਦਾ।
ਹੂੰ ਹੂੰ।
ਸ਼ੌਂਕ ਉਹ ਹੋਣਾ ਚਾਹੀਦਾ ਕਿ ਅਸੀਂ ਸਾਡਾ ਘਰ ਦਾ ਜਿਹੜਾ ਪੈਸਾ, ਜਿਹੜੇ ਕਮਾਈ ਹੋ ਰਹੀ ਉਹ ਵੇਸਟ ਨਾ ਜਾਵੇ ਕਿਸੇ ਪਾਸੇ।
ਬਿਲਕੁਲ। ਹੂੰ ਹੂੰ।
ਉਹਨੂੰ ਅਸੀਂ ਜੇ ਲਾਏ ਆ ਚਾਰ ਪੈਸੇ ਤਾਂ ਉਹਨੂੰ ਪਾਈਏ ਚੰਗੀ ਤਰ੍ਹਾਂ।
ਪਾਈ ਸਹੀ ਗੱਲ।
ਤੇ ਇਹ ਨਹੀਂ ਕਿ ਅਸੀਂ ਸਿਰਫ ਇੱਕ ਦਿਨ ਪਾ ਕੇ ਤੇ ਪਤਾ ਨੀ ਕਿਸੇ ਨੇ ਉਹਦੇ, ਫਿਰ ਮੈਂ ਵੀ ਸੋਚਦੀ ਹੁੰਦੀ ਹਾਂ, ਫਿਰ ਇੱਕ ਜਾਂ ਇੱਕ ਵਾਰੀ ਪਾਉਣ ਨਾਲ ਤਾਂ ਉੱਥੇ ਸਾਰੇ ਜਾਣੇ ਮੌਜੂਦ ਵੀ ਨਹੀਂ ਹੁੰਦੇ।
ਹੂੰ ਹੂੰ। ਸਹੀ ਗੱਲ ਆ। ਇੱਕ ਵਾਰੀ ਪਾ
ਫਿਰ ਦੂਜੀ ਵਾਰੀ ਪਾਵਾਂਗੇ ਤਾਂ ਅੱਧੇ ਲੋਕ ਹੋਰ ਸਾਰੇ ਸਾਰੇ ਵੀ ਦੇਖਣ ਨਾ ਜੇ ਪਾਇਆ ਤਾਂ ਫਿਰ, ਹਨਾ, ਸੂਟ ਕੋਈ ਵੀ ਆ ਜਾਂ ਅ, ਪਰ ਅਮ, ਚਲੋ ਇਹ ਤਾਂ ਮਾਨਸ ਆਪਦੀ ਮਾਨਸਿਕ ਸੈਟੀਸਫੈਕਸ਼ਨ ਆ, ਆਪਾਂ ਕਿਵੇਂ ਕਰਦੇ ਆ, ਹਰ ਇੱਕ ਦਾ ਆਪਣਾ ਆਪਣਾ ਹੁੰਦਾ, ਹਨਾ, ਆਪਾਂ ਕਰਦੇ ਆ, ਕਿਸੇ ਨੂੰ ਨਹੀਂ ਚੰਗਾ ਲੱਗਦਾ ਹੋਣਾ ਕਰਨਾ, ਹਨਾ।
ਹੂੰ ਹੂੰ। ਹਾਂਜੀ। ਬਿਲਕੁਲ। ਹੂੰ ਹੂੰ। ਹਾਂਜੀ। ਹੂੰ ਹੂੰ।